ਲੈ ਸੱਜਣੋ, ਅੱਜ ਦੀ ਜਿਹੜੀ ਵੀਡੀਓ ਨਾ, ਵੀਡੀਓ ਸ਼ੌਂਕੀਆ ਜੇ ਤੌਰ ਤੇ ਲੱਗਿਆ ਬਣਾਉਣ, ਦੋ ਮੱਝਾਂ ਦਿਖਾਵਾਂਗੇ, ਕਿਉਂਕਿ ਇਹ ਦੋਨੇ ਮੱਝਾਂ ਧਨੌਲੇ ਵਾਲੇ ਮੇਲੇ ਤੇ ਦੁੱਧ ਚਵਾਈ 'ਚ ਦੇਖਣ ਨੂੰ ਮਿਲਣਗੀਆਂ। ਆਮ ਜਿਹਾ ਬੰਦਾ, ਜਮੀ ਨਵਾਂ ਜਿਹਾ ਸੱਜਣਾ, ਪਹਿਲੀ ਵਾਰ ਮੇਲੇ ਤੇ ਜਾ ਰਿਹਾ ਪਸ਼ੂ ਲੈ ਕੇ, ਤੇ ਆਪਾਂ ਬਾਈ ਕੋਲ ਆਏ ਹੋਏ ਤੇ ਆਪਾਂ ਨੇ ਵੀਡੀਓ ਬਣਾ ਲਈ। ਤੇ ਬਕਾਊ ਇਹਨਾਂ ਚੋਂ ਹੈ ਨਹੀਂ ਝੋਟੀ ਕੋਈ ਵੀ। ਇਹ ਦੋਨੇ ਬਾਈ ਕਹਿੰਦਾ ਮਿਲਕ ਵਾਲੇ ਕੰਪੀਟੀਸ਼ਨ 'ਚ ਲਾਉਣੀਆਂ ਦੁੱਧ ਚਵਾਈ 'ਚ, ਉੱਥੇ ਬਾਈ ਦਾ ਮੂਡ ਬਣ ਸਕਦਾ ਜੇ ਕਿਸੇ ਸੱਜਣ ਨੇ ਖਰੀਦਣ ਦਾ ਇੱਛੁਕ ਆ। ਤੇ ਦੁੱਧ ਇਹਨਾਂ ਕੋਲ ਚੰਗਾ ਤਿਆਰੀ ਦਾ। ਬਾਕੀ ਜਿਹੜੇ ਸੱਜਣ ਨੇ ਦੇਖਣੀ ਆ ਪਰਫਾਰਮੈਂਸ, ਉਹ ਧਨੌਲੇ ਵਾਲੇ ਮੇਲੇ ਤੇ ਆ ਜਾਓ। ਤੇ ਬਾਕੀ ਬਾਈ ਨਾਲ ਕਰਾਉਣਾ ਗੱਲਬਾਤ, ਐਡਰੈਸ ਬਾਈ ਦਾ ਜ਼ਰੂਰ ਦੱਸ ਦੂੰਗਾ। ਤੇ ਕੈਮਰਾ ਕਰੀਏ ਇੱਧਰਲੇ ਬੰਨੇ ਘੁਮਾ ਦੀ, ਮੱਝਾਂ ਬਾਈ ਕੋਲ ਕਾਫੀ ਗਿਣਤੀ 'ਚ ਨੇ। ਤੇ ਨਾਲ ਨਾਲ ਜੇ ਗੱਲ ਕਰ ਲਈਏ, ਕੰਮ ਹੈਗਾ ਸੇਲ ਪਰਚੇਜ ਦਾ, ਨਾਲ ਨਾਲ ਬਾਈ ਦਾ ਵੇਚਣ ਦਾ ਕੰਮ ਆ। ਤੇ ਪਸ਼ੂ ਧਨ ਜ਼ਿਆਦਾਤਰ ਬਾਈ ਹੋਰੀ ਹਰਿਆਣੇ ਚੋਂ ਲੈ ਕੇ ਆਉਂਦੇ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ। ਇਹ ਦੋ ਮੱਝਾਂ ਤੇ ਮੈਂ ਜ਼ਰੂਰ ਕੈਮਰਾ ਮਾਰ ਦੇਣਾ, ਕਿਉਂਕਿ ਨਵਾਂ ਬੰਦਾ ਪਹਿਲੀ ਵਾਰ ਮੇਲੇ ਤੇ ਲੈ ਕੇ ਜਾ ਰਿਹਾ। ਆ ਜਾ ਬਰਾੜਾ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਹੈ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਕਿਵੇਂ ਆ ਕੰਮ ਫਿਰ?
ਕੰਮ ਵਧੀਆ, ਕਿਰਪਾ ਬਾਬੇ ਨਾਨਕ ਦੀ ਬਾਈ।
ਹੈਂ ਦਿਲ ਜਾ ਕਰਦਾ ਤੱਕ ਤੱਕ ਹੈ?
ਕਿਰਾਂ ਦਾ ਕਰਦਾ ਹੀ ਆ ਬਾਈ, 2 ਮਹੀਨੇ ਦੀ ਮਿਹਨਤ ਆਪਣੀ ਦਾ।
ਠੀਕ ਹੈ ਗੱਲ।
ਹਾਂ,
ਹਾਂ, ਦਿਲ ਜਾ ਮਹਾ ਕਰਦਾ ਹੋਣਾ ਤੱਕ ਤੱਕ, ਨਵੇਂ ਬੰਦੇ ਦਾ ਕਰਦਾ ਹਨਾ ਹੈ।
ਕਰਦਾ ਬਾਈ, ਕਰਦਾ। ਹਾਂ, ਘਟ ਰਹੀ ਹੈ ਬਾਈ।
ਨੀਂਦ ਘਟ ਰਹੀ ਹੋਣੀ? ਘਟ ਰਹੀ ਹੈ।
ਹਾਂ,
ਉਹ ਇੱਕ ਹੌਸਲਾ ਵੀ ਆ, ਜੀ ਵੀ ਕਰਦਾ ਯਾਰ ਹਨਾ।
ਜੀ ਕਰਦਾ ਬਾਈ, ਜਿੱਤ ਹਾਰ ਤਾਂ ਬਣੀ ਆਈ ਹੈ, ਮੈਦਾਨ 'ਚ ਖੜਨਾ ਵੀ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ।
ਠੀਕ ਹੈ ਗੱਲ। ਮੈਦਾਨ 'ਚ ਖੜਨਾ ਵੀ ਯਾਰ ਵੱਡੀ ਗੱਲ ਹੋ ਜਾਂਦੀ, ਇਹੀ ਜਿਹੀ ਗੱਲ ਨਹੀਂ।
ਜਿੱਤ ਹਾਰ ਤਾਂ ਬਣੀ ਆਈ ਆ ਬਾਈ।
ਹਾਂ, ਕਿਉਂਕਿ ਬਾਕੀ ਹੌਸਲਾ ਯਾਰ ਕਮੈਂਟ ਕਰਕੇ ਬਾਈ ਨੂੰ ਤੁਸੀਂ ਨੇ ਦੇਣਾ। ਇੱਕ ਤਾਂ ਬਾਈ ਨੇ ਆ ਮੱਝ ਪਾਉਣੀ ਆ ਮੇਲੇ ਤੇ, ਇੱਕ ਪਾਉਣੀ ਆ ਪਰਲੇ ਬੰਨੇ ਵਾਲੀ ਹਨਾ।
ਹਾਂ,
ਤੇ ਦੁੱਧ ਆਪਾਂ ਮੇਰਾ ਖਿਆਲ ਆ ਵੀ ਯਾਰ ਮੇਲੇ ਤੇ ਹਨਾ, ਉਰੇ ਆਪਾਂ ਕਹਿ ਦਈਏ ਕੋਈ ਗੱਲ ਗਲਤ ਹੋ ਜਾਣਾ ਕੰਮ ਨਾ, ਵੀ ਕਿੰਨਾ ਤਿਆਰ ਆ।
ਸਾਹਮਣੇ ਆ ਜਾਣਾ ਬਾਈ।
ਆ ਘਰੀ ਆਇਆ ਨੂੰ ਮੱਝ, ਇੱਕ ਵਾਰੀ ਮੱਝ ਤੇ ਮਾਰਦੀ ਕਰੀ ਕੈਮਰਾ।
ਹਾਂ,
ਤੇ ਦੁੱਧ ਬਾਈ ਕਹਿੰਦਾ, ਵੀਡੀਓ ਬਣਾਉਣ ਤੋਂ ਪਹਿਲਾਂ ਗੱਲ ਹੋਈ ਸੀ, ਦੁੱਧ ਬਾਈ ਕਹਿੰਦਾ ਆਪਾਂ ਨੇ ਦੱਸਣਾ ਨਹੀਂ ਵੀ ਕਿੰਨਾ ਤਿਆਰ ਆ, ਕਿਉਂਕਿ ਦੁੱਧ ਤਾਂ ਅਸਲ ਤਾਂ ਉਹੀ ਮੰਨਿਆ ਜਾਊਗਾ ਜਿਹੜਾ ਇਹ ਮੱਝਾਂ ਜਾ ਕੇ ਮੇਲੇ ਤੇ ਚਵਾ ਦੇਣਗੀਆਂ ਹਨਾ।
ਹੋ ਬੇਟਾ।
ਹਾਂ, ਜਿਹੜਾ ਮੇਲੇ ਤੇ ਇਹ ਚਵਾ ਦੇਣਗੀਆਂ ਉਨਾ ਕੁ ਮੰਨਿਆ ਜਾਊਗਾ। ਤੇ ਬਾਕੀ ਉਹੀ ਗੱਲ ਆ ਵੀ ਮੇਲੇ ਮੇਰਾ ਖਿਆਲ ਆ ਉਹ ਮੱਝੇ ਜਾਂਦੀ ਆ ਵੀ ਜਿਹੜੀ ਚੰਗੇ ਦੁੱਧ ਵਾਲੀ ਹੁੰਦੀ ਆ, ਚੰਗਾ ਤਿਆਰੀ ਦਾ ਕੰਮ ਹੁੰਦਾ। ਕਿਉਂਕਿ ਟਾਈਮ ਆ ਜਿਹੜਾ ਟਾਈਮ ਮੇਰਾ ਖਿਆਲ ਆ 4:01 ਹੋ ਗਿਆ ਕਰੀ ਇੱਥੇ ਦਿਖਾ ਦੀ। ਤੇ ਬਾਕੀ ਮੇਲੇ 'ਚ ਜਿਹੜੇ ਭਰਾ ਆਉਣਗੇ ਉਹ ਆਪੀ ਜੱਜਮੈਂਟ ਕਰ ਲੈਣਗੇ ਤੇ ਆਪੀ ਦੇਖ ਹੀ ਲੈਣਗੇ ਤਕਰੀਬਨ ਸਾਰੇ ਸੱਜਣ ਵੀ ਕਿਹੜੀ ਕਿੰਨਾ ਪਾਉਂਦੀ ਆ। ਤੇ ਪਿੰਡ ਦਾ ਨਾਮ ਆਪਣੇ ਦਾ ਕੀ ਸੀ ਬਾਈ?
ਪਿੰਡ ਗੋਬਿੰਦਪੁਰਾ ਬਾਈ, ਬਠਿੰਡਾ ਜ਼ਿਲ੍ਹਾ।
ਬਠਿੰਡੇ ਦੇ ਏਰੀਏ 'ਚ ਆ ਗਿਆ ਨਾ।
ਹਾਂ, ਦੋਨੇ ਹਰਿਆਣੇ ਦੀਆਂ ਬਾਈ।
ਇਹ ਮੱਝਾਂ ਹਰਿਆਣੇ ਦੀ ਨੇ। ਤੇ ਬਾਕੀ ਜਿਵੇਂ ਆਪਣਾ ਵਪਾਰ ਦਾ ਸਿਸਟਮ ਆ ਗਿਆ, ਇੱਧਰਲੇ ਬੰਨੇ ਕਾਫੀ ਮੱਝਾਂ ਖੜੀਆਂ।
ਹਾਂ ਬਾਈ, ਵਪਾਰ ਦਾ ਕੰਮ ਆ, ਨਾਲ ਕੁਛ ਦੁੱਧ ਤੇ ਲਾਈਆਂ ਹੋਈਆਂ ਮੱਝਾਂ।
ਠੀਕ ਹੈ ਗੱਲ।
ਹੂੰ।
ਤੇ ਇਹ ਫਿਰ ਆਪਾਂ ਕਹਿ ਲਈਏ ਵੀ ਆ ਜਿਹੜੀ ਇੱਛਾ ਕਹਿ ਲਈਏ, ਚੇਟਕ ਜੀ ਕਹਿ ਲਈਏ ਵੀ ਮੇਲੇ ਦੀ ਯਾਰ ਆਪਾਂ ਵੀ ਦੁੱਧ ਚ ਬਾਈ ਚ ਪਾ ਕੇ ਦੇਖ ਲਈਏ, ਇਹ ਕਿਵੇਂ ਜੇ ਫਿਰ ਕਿੱਥੋਂ ਜੇ ਲੱਗੀ ਗੱਲਬਾਤ?
ਇਹ ਬਾਈ ਮੈਂ ਕਿਹਾ ਮਿਹਨਤ ਕਰਦੇ ਆਪਾਂ, ਤੇ ਕੀ ਆ, ਮਿਹਨਤ ਦਾ ਫਲ ਪਰਮਾਤਮਾ ਦੇਊਗਾ, ਅੱਜ ਨਾ ਦੇਊ ਕਿਤੇ ਤਾਂ ਦੇਊਗਾ।
ਠੀਕ ਹੈ। ਤੇ ਜਿਵੇਂ ਬਾਈ ਆਪਾਂ ਉਹ ਕਹਿ ਦੇਣਾ, ਹਰੇਕ ਅਗਲਾ ਕਹਿੰਦਾ ਵੀ ਵਪਾਰੀ ਮਾਰੀ ਜਾਂਦੇ ਹੁੰਦਾ, ਸਾਡੇ ਮੱਝਾਂ ਕੋਲ ਇੰਨਾ ਦੁੱਧ ਆ, ਮੇਰਾ ਖਿਆਲ ਹੈ ਇਹ ਤਾਂ ਕਰਕੇ ਵੀ ਥੋੜਾ ਜ਼ਿਆਦਾ ਸਿਸਟਮ ਹੋ ਗਿਆ ਨਾ।
ਹਾਂ ਬਾਈ, ਹੋ ਗਿਆ।
ਆ ਬਾਈ ਕਹਿੰਦਾ ਨਾਲ ਨਾਲ ਆਪਾਂ ਵੀ ਬਾਈ ਨੂੰ ਸਲਾਹ ਦਿੱਤੀ ਸੀ ਜਿਹੜਾ ਤੇਰਾ ਵਪਾਰ ਦਾ ਕੰਮ ਆ ਸੱਜਣਾ, ਵੀ ਏਦੂ ਵੀ ਹੋਰ ਜ਼ਿਆਦਾ ਚੱਲ ਪੂ ਤੇ ਸੋਹਣਾ ਹੋ ਜਾਊਗਾ ਹਨਾ, ਜੇ ਆਪਾਂ ਮੱਝਾਂ ਚਵਾ ਕੇ ਦਿਖਾਈਏ ਆਪਦੀਆਂ ਮੱਝਾਂ, ਵੀ ਆਪਣੇ ਕੋਲ ਵੀ ਦੁੱਧ ਤਿਆਰ ਵਾਲੀਆਂ ਮੱਝਾਂ ਹੈਗੀਆਂ ਨੇ, ਵੀ ਕੱਲਾ ਕਹਿਣ ਵਾਲਾ ਸੀਨ ਨਹੀਂ ਹੈਗਾ ਹਨਾ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਉੱਥੇ ਦੇਣੇ 18, ਉੱਥੇ ਦੇਣੇ 25, ਸਾਹਮਣੇ ਆ ਜਾਣਾ ਬਾਈ।
ਠੀਕ ਹੈ, ਠੀਕ ਹੈ ਗੱਲ,
ਇੱਥੇ ਕਿੰਨਾ ਦਿੰਦੀਆਂ? ਇੱਥੇ ਮੈਂ ਕਹਿੰਦੂ 24 ਦਿੰਦੀ ਆ, 18 ਦਿੰਦੀ ਆ, 20, ਉੱਥੋਂ ਵਾਲਾ ਉੱਥੇ ਨਾ, ਇੱਥੇ ਤਾਂ ਫਿਰ ਹਰੇਕ ਨਹੀਂ ਦਿੰਦੀਆਂ।
ਠੀਕ ਹੈ। ਉਹੀ ਇਹ ਸਿਸਟਮ ਉਹੀ ਹੋ ਜਾਂਦਾ, ਕਹਿੰਦਾ ਵੀ ਘਰੇ ਹਰੇਕ ਦੀ ਘੋੜੀ ਤਕੜੀ ਹੁੰਦੀ ਹੈ ਨਾ, ਜਿਵੇਂ ਉਹ ਕਹਿੰਦੇ ਨੇ ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ, ਉਹ ਸਿਸਟਮ ਹੋ ਜਾਊਗਾ।
ਹਾਂ ਬਾਈ, ਹਾਂ ਬਾਈ, ਜਮਾ ਉਹ ਸਿਸਟਮ।
ਹਾਂ, ਉਹ ਨਵੇਂ ਬੰਦੇ ਆਉਣਗੇ ਮੇਰਾ ਖਿਆਲ ਐਤਕੀ ਕਾਫੀ ਹੈ ਨਾ।
ਹਾਂ ਵਧੀਆ ਬਾਈ, ਮਿਹਨਤ ਆਪਦੀ।
ਹਾਂ, ਉਹ ਪਰਲੀ ਝੋਟੀ ਤਾਂ ਮੇਰਾ ਖਿਆਲ ਦੰਦਾਂ 'ਚ ਹੀ ਹੈ ਨਾ।
ਹਾਂ ਬਾਈ, ਕੰਨਾਂ ਵਾਲੇ ਹੁਣ ਚੱਕੇ ਉਹਨੇ।
ਇਹ ਦੋਨੇ ਪਾਵਾਂਗੇ ਆਪਾਂ ਹੈ।
ਦੋਨੇ ਪਾਉਣੀਆਂ ਬਾਈ, ਦੋਨੇ।
ਬੰਦਾ ਯਾਰ ਨਵਾਂ ਝੋਟੀਆਂ ਬਾਈ ਕਹਿੰਦਾ ਦੋਏ ਪਾ ਦਿੰਦੇ ਨੇ, ਬੰਦਾ ਇੱਕ ਅੱਧੀ ਲੈ ਕੇ ਆਉਂਦਾ ਹੁੰਦਾ ਪਾਉਣੀ। ਬਾਈ ਕਹਿੰਦਾ ਆ ਝੋਟੀ ਵੀ ਇੱਧਰਲੀ, ਇਹ ਜੈਡ ਬਲੈਕ ਆ ਗਈ ਹੈ ਨਾ।
ਜਮਾ ਜੈਡ ਬਲੈਕ ਬਾਈ,
ਆ ਡਿਜ਼ਾਈਨ ਲੇਵੇ ਦਾ ਸੋਹਣਾ ਰੱਖਦੀ ਆ। ਬਾਕੀ ਝੋਟੀਆਂ ਉਹੀ ਗੱਲ ਆ ਵੀ ਯਾਰ ਕੁਆਲਿਟੀ ਚੰਗੀ ਆ ਹਨਾ, ਕੁਆਲਿਟੀ ਫੁੱਲ ਚੰਗੀ ਆ ਗਈ ਤੇ ਸੁਭਾਅ ਦੀਆਂ ਆ ਗਈਆਂ ਠੰਡੀਆਂ।
ਬਹੁਤ ਠੰਡੀ ਆ ਬਾਈ ਝੋਟੀ।
ਤੇ ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਇੱਥੋਂ ਚੈੱਕ, ਸਾਈਡ ਤੋਂ ਅੱਗੇ ਪਿੱਛੇ ਦਾ ਲੇਵਾ ਰੱਖਦੀ ਆ। ਤੇ ਬਾਕੀ ਮੇਨ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮੇਨ ਆ ਜਿਹੜਾ ਸਿਸਟਮ ਉਹ ਹੋਊਗਾ ਜਾ ਕੇ ਮੇਲੇ ਤੇ ਹਨਾ। ਆ ਨੰਬਰ ਬੋਲੀ ਤੇਰਾ,
ਨੰਬਰ ਹੈਗਾ ਬਾਈ ਆਪਣਾ 7986286471।
ਵੇਚਣ ਦਾ ਇਰਾਦਾ ਤਾਂ ਨਹੀਂ ਅੱਜ ਕੋਈ ਹੈ?
ਨਾ ਕੋਈ ਇਰਾਦਾ ਨਹੀਂ ਬਾਈ, ਕੋਈ ਇਰਾਦਾ ਨਹੀਂ ਬਾਈ।
ਆ ਜਾ ਉਰਲੇ ਬੰਨੇ ਆ ਜਾ ਫਿਰ, ਅਸੀਂ ਕਿਹੜਾ ਯਾਰ ਲੈ ਕੇ ਜਾਂਦੇ ਆ, ਪਰਾਂ ਜਾਈ ਜਾਂਦਾ।
ਹਾਂ ਨਹੀਂ ਨਹੀਂ
ਅੱਜ ਵੇਚਣ ਦਾ ਇਰਾਦਾ ਨਹੀਂ ਮੇਲੇ ਦੇ ਚਵਾ ਕੇ ਬਣ ਸਕਦਾ ਮੂਡ ਹੈ।
ਨਹੀਂ ਇਰਾਦਾ ਬਾਈ, ਫਿਰ ਵੇਚ ਲਾਂਗੇ ਬਾਈ, ਇਹ ਚੰਗੀ ਕੀਮਤ ਲੱਗੀ ਤਾਂ। ਹਾਂ
ਆ ਜੇ ਬਾਈ ਕਹਿੰਦਾ ਚੰਗੀ ਕੀਮਤ, ਹਾਂ ਜੇ ਕੀਮਤ ਚੰਗੀ ਲੱਗੀ ਤਾਂ ਮੇਲੇ ਤੋਂ ਬਾਅਦ ਸਲਾਹ ਬਣ ਸਕਦੀ ਹੈ, ਉਦੋਂ ਪਹਿਲਾਂ ਇਹਨਾਂ ਦਾ ਕੋਈ ਵਿਚਾਰ ਨਹੀਂ ਦੋਨਾਂ ਦਾ।
ਪੱਕੀ ਰਾਇ ਨਹੀਂ ਬਾਕੀ। ਹਾਂ ਬਾਈ, ਨਹੀਂ ਕੋਈ ਵਿਚਾਰ ਨਹੀਂ ਬਾਈ।
ਠੀਕ ਹੈ ਗੱਲ। ਉਦੋਂ ਪਹਿਲਾਂ ਹੋਰ ਖੜੀਆਂ ਪੈਸੇ ਨੂੰ,
ਹਾਂ ਖੜੀਆਂ ਬਾਈ, 18 18 ਕਿਲੋ ਦੁੱਧ ਤਿਆਰ ਦੀਆਂ ਵੀ ਖੜੀਆਂ ਗੀਆਂ।
ਠੀਕ ਹੈ ਗੱਲ। ਹਾਂ, ਉਦੋਂ ਪਹਿਲਾਂ ਬਾਈ ਕਹਿੰਦਾ ਇੱਕ ਵੀਡੀਓ ਬਣਾਈ ਆ ਆਪਾਂ ਨੇ ਬਾਈ ਦੀ, ਉਹ ਵੀ ਚੈਨਲ ਤੇ ਆਊਗੀ, ਉਹ 'ਚ 4-5 ਪਸ਼ੂ ਦਿਖਾਏ ਆ।
ਹਾਂ
ਤੇ ਬਾਕੀ ਰੂਟੀਨ 'ਚ ਹੁੰਦੇ ਨੇ ਆਪਣੇ ਕੋਲ ਵੇਚਣ ਵਾਲੇ।
ਰੂਟੀਨ 'ਚ ਬਾਈ ਹਰ ਵਕਤ ਆਪਣੇ ਕੋਲੇ 10 ਪਸ਼ੂ, 8 10 8 10 ਹੁੰਦੇ ਹੀ ਆ।
ਠੀਕ ਹੈ ਗੱਲ।
ਹਾਂ
ਜ਼ਿਆਦਾਤਰ ਪਸ਼ੂ ਕਿਹੜੇ ਏਰੀਏ ਦਾ ਲੈਂਦੇ ਆਪਾਂ?
ਸਾਰਾ ਹਿਸਾਰ ਏਰੀਏ ਦਾ ਜ਼ਿਆਦਾਤਰ ਪਸ਼ੂ ਤੇ ਭਵਾਨੀ ਏਰੀਏ ਦਾ।
ਠੀਕ ਹੈ, ਠੀਕ ਹੈ। ਤੇ ਬਾਕੀ ਕਮੈਂਟ ਕਰਕੇ ਦੱਸੋ ਯਾਰ, ਇੱਕ ਆਹ ਝੋਟੀ ਤੇ ਮਾਰ ਆਪੀ ਆ ਗਈ ਅੱਗੇ। ਇਹ ਬਾਈ ਕਹਿੰਦਾ ਯਾਰ ਮਿਲਕ ਬਿਊਟੀ 'ਚ ਪਾਉਣੀ ਆ, ਵੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਵੇਂ ਰਹੂਗੀ ਮਿਲਕ ਬਿਊਟੀ 'ਚ। ਹੈਗਾ ਤਾਂ ਸਮੁੰਦਰੀ ਜਹਾਜ਼ ਆ, ਵੱਡੀ ਬੁੱਢੀ ਦਾ ਬਾਹਲੀ ਆ। ਦੁੱਧ ਇਹਦੇ ਕੋਲ ਵੀ ਚੋਖਾ ਤਿਆਰੀ ਦਾ ਕਰੀਏ ਇੱਧਰਲੇ ਬੰਨੇ ਤੇ ਖੜੀ ਨਾਲ ਖੜੀ ਇੱਥੇ, ਤੇ ਨਾਲੇ ਕੱਦ ਦਿਖਾ ਦੇ ਇਹਦਾ ਕੱਦ ਕਿੱਡਾ ਆ ਗਿਆ।
ਦੁੱਧ ਇਸ ਲਈ ਚੰਗਾ ਬਾਈ।
ਤੇ ਬਾਕੀ ਉਹੀ ਗੱਲ ਆ ਵੀ ਜਿਵੇਂ ਬਾਈ ਨੇ ਠੰਡ ਕਰਕੇ ਹਨਾ ਲਿਸ਼ਕਾਈਆਂ ਲੁਸ਼ਕੂਈਆਂ ਨਹੀਂ ਹੋਈਆਂ ਹਜੇ।
ਨਾ ਨਾ ਬਾਈ, ਮੌਸਮ ਖਰਾਬ
ਇਹ ਬਾਈ ਸਲਾਹ ਜੀ ਕਰੀ ਜਾਂਦਾ, ਕਹਿੰਦਾ ਵੀ ਇੱਕ ਯਾਰ ਮਿਲਕ ਬਿਊਟੀ 'ਚ ਵੀ ਪਾ ਦਾਂਗੇ।
ਬਹੁਤ।
ਹਾਂ ਤੇ ਇੱਥੋਂ ਦਿਖਾ ਦੇ ਡਿਜ਼ਾਈਨ ਡਿਜ਼ੂਨ, ਡਿਜ਼ਾਈਨ ਡਿਜ਼ੂਨ ਚੰਗਾ, ਵੱਡੀ ਫੁੱਲ ਆ ਨਾ, ਸਮੁੰਦਰੀ ਜਹਾਜ਼ ਹੀ ਆ ਗਿਆ।
ਹਾਂ ਵੱਡੀ ਫੁੱਲ। ਹਾਂ ਬਾਈ।
ਇਹ ਤਾਂ ਨਹੀਂ ਵੇਚਦੇ ਹੈ?
ਨਾ ਬਾਈ, ਇਹ ਨਹੀਂ ਵੇਚਦੇ, ਨਹੀਂ ਵੇਚਦੇ ਬਾਈ।
ਠੀਕ ਹੈ ਗੱਲ। ਉਹ ਜੀ ਨਹੀਂ ਕਰਦਾ ਨਾ ਵੇਚਣ ਨੂੰ ਚੰਗੀਆਂ ਚੀਜ਼ਾਂ।
ਨਹੀਂ ਜੀ ਨਹੀਂ ਕਰਦਾ ਬਾਈ, ਮਿਲਦੀ ਨਹੀਂ ਇਹ ਜੀ, ਕਿਹੜਾ ਰੋਜ਼ ਰੋਜ਼ ਜਾਂਦੀ ਆ।
ਠੀਕ ਹੈ ਗੱਲ। ਅੱਜ ਜਿਵੇਂ ਤੁਸੀਂ ਫਾਰਮ 'ਚ ਐਂਟਰ ਹੋਵੋਗੇ ਪਹਿਲਾਂ ਤੁਹਾਡੇ ਮੱਥੇ ਆਹ ਮੱਝਾਂ ਹੀ ਲੱਗਣਗੀਆਂ, ਇਦੋਂ ਬਾਅਦ ਇੱਧਰਲੇ ਬੰਨੇ ਸਟਾਰਟਿੰਗ ਹੋਊ ਸਾਰੀ।
ਹਾਂ ਬਾਈ, ਹੁਣ ਆਹ ਝੋਟੀ ਆ 22 23 ਕਿਲੋ ਦੁੱਧ ਕੰਡਾ ਕਰਦੀ ਆ। ਗੱਲ ਕਰ ਬੱਚਾ ਮਰ ਗਿਆ, ਇੱਕ ਟਾਈਮ ਸੈਟੀਸਫਾਈ ਨਹੀਂ ਵੀ।
ਆਹ ਕਿਵੇਂ ਮਿਲਦੀ ਕਿਵੇਂ ਆ ਇਹ?
ਇੱਕ ਟਾਈਮ ਤਾਂ ਪਹਾੜੇ ਤੇ ਮਿਲਦੀ ਆ ਬਾਈ, ਇੱਕ ਟਾਈਮ ਕਿਤੇ ਕਿਤੇ ਗੜਬੜ ਕਰ ਜਾਂਦੀ ਆ, ਬੱਚੇ ਤੋਂ ਬਾਅਦ ਅਪਸੈਟ ਜੀ ਹੋ ਗਈ ਝੋਟੀ। ਇਹ 6 ਦੰਦ ਆ ਜਮਾ ਰੀਜਨਲ ਮੂੰਹ।
ਕਿੰਨਾ ਦੁੱਧ ਦੱਸਿਆ?
ਹੋਊਗਾ 22 ਕਿਲੋ ਹੁਣ।
ਮਾਂ ਮੰਨਣ ਵਾਲਿਆਂ ਨੇ ਮੰਨਣੀ ਨਹੀਂ ਹੈਗਾ ਵੀ 22 ਤੇ ਹੀ ਉਹੀ ਮਰੀ ਜਾਂਦੇ ਨੇ ਵੀ ਹੋਊਗਾ ਕਿ ਨਾ ਹੈ।
ਹਾਂ, ਹੋਊਗਾ ਬਾਈ 21 22 ਖੁੱਲ੍ਹਾ ਹੀ ਹੋਊਗਾ ਦੁੱਧ ਝੋਟੀ ਥੱਲੇ।
ਠੀਕ ਹੈ ਗੱਲ। ਮੈਂ ਕਈ ਭਰਾ ਕਹਿੰਦੇ ਨੇ ਕਮੈਂਟ ਕਰਨ ਵਾਲੇ ਵੀ ਯਾਰ ਕਿੱਥੇ ਹੋਊਗਾ ਇੰਨਾ।
ਹਾਂ, ਨਹੀਂ ਨਹੀਂ ਬਾਈ, ਜਾਤ ਜਾਤ ਹੀ ਦੱਸਦੀ ਆ ਬਾਈ ਯਾਰ, ਬਹੁਤ ਵੱਡੀ ਝੋਟੀ ਹੈ।
ਠੀਕ ਹੈ, ਵੱਡੀ ਇਹ ਵੀ ਫੁੱਲ ਆ ਗਈ ਹੈ ਨਾ।
ਹਾਂ
ਤੇ ਬਾਕੀ ਮੇਨ ਵੀਡੀਓ ਸੱਜਣੋਂ ਤਾਂ ਬਣਾਈ ਦੀ ਵੀ ਨਵਾਂ ਬੰਦਾ ਜਿਹੜਾ, ਨਵੇਂ ਬੰਦੇ ਦਾ ਥੋੜਾ ਹੌਸਲਾ ਮੈਂ ਕਹਿੰਦਾ ਨਾ ਹੋਰ ਵੀ ਪੈ ਜਾਂਦਾ ਹਨਾ, ਜਦੋਂ ਭਰਾ ਕਮੈਂਟ ਕਰਕੇ ਕਹਿ ਲਈਏ ਜਾਂ ਫੋਨ ਕਰਕੇ ਹੌਸਲਾ ਵਧਾਉਂਦੇ ਆ। ਜੇ ਨੌਜਵਾਨ ਅੱਗੇ ਜਾਣਗੇ ਮੈਂ ਫੇਰ ਹੀ ਆਖੂੰਗਾ ਵੀ ਹੋਰ ਪਾਸੋਂ ਧਿਆਨ ਹਟ ਕੇ ਨਸ਼ੇ ਪੱਤੇ ਤੋਂ ਉੱਧਰਲੇ ਬੰਨੇ ਜਾਊਗਾ।
ਹਾਂ ਬਾਈ, ਹਾਂ ਆਪਾਂ ਵੀ ਬਾਈ ਵਾਪਸੀ ਕਰੀ ਆ।
ਠੀਕ ਆ। ਉਹ ਬਾਈ ਦੀ ਕਹਾਣੀ ਦੱਸੂਗਾ ਇੱਕ ਦਿਨ ਮੈਂ, ਉਹ ਵੀ ਬਾਈ ਨਾਲ ਤੁਹਾਡੀ ਗੱਲਬਾਤ ਕਰੂੰਗਾ, ਕਿਉਂਕਿ ਬਾਈ ਵੀ ਆਸਟ੍ਰੇਲੀਆ ਵਗ ਗਿਆ ਸੀ, ਬਰਫ਼ ਵਾਲੇ ਦੇਸ਼, ਉੱਥੇ ਦਾ ਜੀ ਨਹੀਂ ਲੱਗਿਆ ਆਹ ਚੀਜ਼ਾਂ ਤੋਂ ਬਿਨਾਂ, ਇੱਥੇ ਹੀ ਮੁੜ ਆਇਆ ਫਿਰ ਆਖਰਕਾਰ।
ਹਾਂ ਬਾਈ,
ਤੇ ਮੇਰਾ ਖਿਆਲ ਕੱਲ ਨੂੰ ਲੈ ਕੇ ਜਾਵਾਂਗੇ ਧਨੌਲੇ ਆ।
ਹਾਂ ਕੱਲ੍ਹ ਨੂੰ ਪਹੁੰਚ ਜਾਣਗੀਆਂ ਬਾਈ।
ਕੱਲ ਨੂੰ ਬਾਈ ਕਹਿੰਦਾ ਧਨੌਲੇ ਇਹ ਦੋਨੇ ਝੋਟੀਆਂ ਪਹੁੰਚ ਜਾਣਗੀਆਂ। ਤੇ ਬਾਕੀ ਜਿੱਦੇ ਮੇਲੇ ਦੀ ਚਵਾਈ ਸਟਾਰਟ ਹੋ ਗਈ ਦੇਖ ਤੁਸੀਂ ਉਦਣ ਸਕਦੇ ਹੋ ਹਨਾ, ਕਿਉਂਕਿ ਊਂ ਪਸ਼ੂ ਤੁਹਾਨੂੰ ਪਤਾ ਪਹਿਲਾਂ ਥੋੜਾ ਜਿਹਾ ਡਿਸਟਰਬ ਹੋ ਜਾਂਦਾ।
ਹਾਂ ਬਾਈ।
ਉਦਣ ਬਾਈ ਤੁਹਾਨੂੰ ਮਿਲੂਗਾ, ਨੰਬਰ ਇਹਦਾ ਸਕਰੀਨ ਤੇ ਲਾ ਦੂੰਗਾ। ਧੰਨਵਾਦ।